ਗੁਰੂ ਪਾਤਸ਼ਾਹ ਕਹਿੰਦੇ, ਤੀਰਥ, ਤਪ, ਦਇਆ, ਦਤ ਦਾਨ, ਜੇ ਕੋ ਭਾਵੈ ਤਿਲ ਕਾ ਮਾਨ। ਸੁਣਿਆ, ਮੰਨਿਆ, ਮਨ ਕੀਤਾ ਭਾਉ, ਅੰਤਰਗਤ ਤੀਰਥ ਮਨ ਲਾਉ। ਦੇਖੋ, ਬਾਣੀ ਦਾ ਕਨਸੈਪਟ ਬੜਾ ਕਮਾਲ ਹੈ, ਕਮਾਲ। ਕੋਈ ਨੁਕਤਾ, ਕੋਈ ਢੰਗ ਛੱਡਦੇ ਹੀ ਨਹੀਂ ਗੁਰੂ ਪਾਤਸ਼ਾਹ, ਹਰ ਐਂਗਲ ਤੋਂ ਸਮਝਾ ਦਿੰਦੇ ਨੇ ਕਿ ਗੁਰੂ ਪਾਤਸ਼ਾਹ, ਮੈਂ ਕਰਨਾ ਕੀ ਹੈ, ਮੇਰੇ ਲਈ ਤੀਰਥ ਕੀ ਹੈ, ਤਪ ਕੀ ਹੈ, ਦਇਆ ਕੀ ਹੈ, ਦਾਨ ਕੀ ਹੈ। ਗੁਰੂ ਪਾਤਸ਼ਾਹ ਕਹਿੰਦੇ, ਗੁਰੂ ਉਪਦੇਸ਼ ਸੁਣ, ਗੁਰੂ ਉਪਦੇਸ਼ ਨੂੰ ਸਮਝ ਤੇ ਗੁਰੂ ਉਪਦੇਸ਼ ਨੂੰ ਆਪਣੇ ਜੀਵਨ ਦਾ ਆਧਾਰ ਬਣਾ। ਕਹਿੰਦੇ, ਅੰਦਰ ਦੀ ਅਵਸਥਾ ਤੇਰੀ ਉੱਚੀ ਹੋ ਜਾਏਗੀ। ਬਸ ਇਹੀ ਤੇ ਗੁਰੂ ਪਾਤਸ਼ਾਹ ਸਮਝਾ ਰਹੇ ਹਨ। ਪਰ ਇਸ ਕੰਮ ਦੇ ਲਈ ਸਾਡੇ ਕੋਲ ਸਮਾਂ ਹੀ ਨਹੀਂ। ਜਦ ਕਿ ਅਨਦਿਨ ਜਾਗੇ ਦਾ ਭਾਵ ਸੀਗਾ ਵੀ 24 ਘੰਟੇ ਤੂੰ ਸੁਚੇਤ ਰਹਿ, ਸਜਗ ਰਹਿ। ਤੂੰ ਖਾਣਾ ਖਾਂਦੇ ਟਾਈਮ ਇਤਨੇ ਧਿਆਨ ਨਾਲ ਖਾਣਾ ਖਾ ਕਿ ਤੇਰਾ ਧਿਆਨ ਖਾਣੇ ਵਿੱਚ ਹੋਏ, ਤੇਰੇ ਇੱਕ ਇੱਕ ਗਰਾਸ ਦੇ ਅੰਦਰੋਂ ਤੂੰ ਸਵਾਦ ਲਏ, ਤੂੰ ਉਸ ਮਾਲਕ ਦਾ ਸ਼ੁਕਰਾਨਾ ਕਰੇ ਕਿ ਮਾਲਕ ਜੀ, ਤੁਸੀਂ ਇੰਨਾ ਸੋਹਣਾ ਸਰੀਰ ਦਿੱਤਾ ਕਿ ਖਾਣਾ ਖਾਂਦੇ ਟਾਈਮ ਪਹਿਲੇ 32 ਦੰਦ ਦਿੱਤੇ ਬਈ ਅੱਛੀ ਤਰ੍ਹਾਂ ਚਬਾ ਲਵਾਂ ਤਾਂ ਕਿ ਮੇਰੇ ਸਰੀਰ ਦੇ ਅੰਦਰ ਖਾਣਾ ਅੱਛੀ ਤਰ੍ਹਾਂ ਡਾਈਜੈਸਟ ਹੋ ਜਾਏ। ਡਾਈਜੈਸਟ ਹੋਏਗਾ, ਉਹੀ ਤੇ ਪਚੇਗਾ, ਉਹੀ ਤੇ ਪਚੇਗਾ ਤੇ ਉਹੀ ਸਰੀਰ ਦਾ